ਬਹੁਤ ਖੁਸ਼ੀ ਹੋਈ ਹੈ ਸਾਨੂੰ ਕਿ ਸਰਕਾਰ ਨੇ ਜੋ ਉਪਰਾਲਾ ਕੀਤਾ ਕਿ ਸਾਨੂੰ ਮੈਰਿਜ ਤੋਂ ਬਾਅਦ ਨਾਲ ਦੀ ਨਾਲ ਹੀ ਸਰਟੀਫਿਕੇਟ ਮਿਲ ਗਿਆ। ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਹਾਂ ਕਿ D S D C M L A ਸਾਹਿਬ ਸਾਰੇ ਆਏ ਹੋਏ, ਉਹਨਾਂ ਦੇ ਨਾਲ ਸਾਨੂੰ ਇਹ ਮੌਕਾ ਮਿਲਿਆ।
ਖੁਸ਼ ਹੋ ਜਾਓਗੇ ਕਿ ਸਰਕਾਰ ਲੋਕਾਂ ਦੀ ਮਦਦ ਲਈ ਕਿਵੇਂ ਅੱਗੇ ਆ ਰਹੀ ਹੈ। ਦਰਅਸਲ ਪਿੰਡ ਸਿੰਘਾਂਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚ ਕੈਂਪ ਲੱਗਿਆ ਹੋਇਆ ਸੀ, ਕਿਉਂਕਿ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਆਨੰਦ ਕਾਰਜ ਤੋਂ ਬਾਅਦ ਜਲਦ ਰਜਿਸਟ੍ਰੇਸ਼ਨ ਹੋਵੇਗੀ, ਤੇ ਅਜਿਹੇ ਦੇ ਵਿੱਚ ਨਵ ਵਿਆਹੇ ਜੋੜੇ ਦਾ ਆਨੰਦ ਕਾਰਜ ਹੋਣ ਤੋਂ ਬਾਅਦ ਮਹਿਜ ਪੰਜ ਮਿੰਟ ਬਾਅਦ ਹੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲਾੜਾ ਤੇ ਲਾੜੀ ਦੇ ਵੱਲੋਂ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਤੇ ਉੱਥੇ ਹੀ ਡਿਪਟੀ ਕਮਿਸ਼ਨਰ ਤੇ ਐਮਐਲਏ ਨੇ ਇਸ ਨਵ ਵਿਆਹੇ ਜੋੜੇ ਨੂੰ ਸ਼ਗਨ ਵੀ ਦਿੱਤਾ ਗਿਆ। ਇੱਕ ਵਾਰ ਇਸ ਨਵ ਵਿਆਹੇ ਜੋੜੇ ਦੀ ਜ਼ੁਬਾਨੀ ਸੁਣ ਲੈਂਦੇ ਆ ਕਿ ਆਖਿਰਕਾਰ ਸਰਕਾਰ ਦੀਆਂ ਤਾਰੀਫਾਂ ਕਰਦੇ ਹੋਏ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
ਖੁਸ਼ੀ ਹੋਈ ਹੈ ਸਾਨੂੰ ਕਿ ਸਰਕਾਰ ਨੇ ਜੋ ਉਪਰਾਲਾ ਕੀਤਾ ਕਿ ਸਾਨੂੰ ਮੈਰਿਜ ਤੋਂ ਬਾਅਦ ਨਾਲ ਦੀ ਨਾਲ ਹੀ ਸਰਟੀਫਿਕੇਟ ਮਿਲ ਗਿਆ। ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਹਾਂ ਕਿ D S D C M L A ਸਾਹਿਬ ਸਾਰੇ ਆਏ ਹੋਏ, ਉਹਨਾਂ ਦੇ ਨਾਲ ਸਾਨੂੰ ਇਹ ਮੌਕਾ ਮਿਲਿਆ।
ਅ, ਕੀ ਕਹੋਗੇ ਸਰਕਾਰ ਦੇ ਇਸ ਉਪਰਾਲੇ ਨੂੰ?
ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ ਕਿ ਬਹੁਤ ਵਧੀਆ ਸੋਚ ਹੈ ਉਹਨਾਂ ਦੀ ਕਿ ਨਾਲ ਦੀ ਨਾਲ ਹੀ ਸਾਰਾ ਕੁਛ ਹੋ।
ਅ, ਕਿੰਨਾ ਕੁ ਟਾਈਮ ਲੱਗ ਜਾਂਦਾ ਵੈਸੇ ਜਦੋਂ ਮੈਰਿਜ ਤੋਂ ਬਾਅਦ ਆਪਾਂ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ?
ਅਰਾਊਂਡ ਥ੍ਰੀ ਟੂ ਫੋਰ ਮੰਥਸ ਲੱਗ ਜਾਂਦੇ ਨੇ, ਬੜੇ ਕਿ ਸਾਨੂੰ ਨਾਲ ਦੀ ਨਾਲ ਕੁਛ ਘੰਟਿਆਂ ਦੇ ਵਿੱਚ ਹੀ।
ਅ, ਜਿੱਥੇ ਤਿੰਨ ਤੋਂ ਚਾਰ ਮਹੀਨੇ ਲੱਗਦੇ ਨੇ, ਉੱਥੇ ਮੇਰਾ ਖਿਆਲ ਹੈ ਤੁਹਾਨੂੰ ਅੱਜ ਤਿੰਨ ਤੋਂ ਚਾਰ ਘੰਟੇ ਵੀ ਨਹੀਂ ਲੱਗੇ।
ਹਾਂਜੀ, ਇਸ ਤੋਂ ਵੀ ਘੱਟ ਲੱਗੇ ਆ ਤੇ ਸਾਨੂੰ ਮਿਲ ਗਿਆ ਨਾਲ ਦੀ ਨਾਲ।
ਬਿਲਕੁਲ ਬਿਲਕੁਲ ਜੀ, ਸਾਨੂੰ ਕਚਹਿਰੀਆਂ ਦੇ ਵਿੱਚ ਖੱਜਲ ਨਹੀਂ ਹੋਣਾ ਪਿਆ, ਮੈਂ ਸਿੱਧੀ ਜਿਹੀ ਗੱਲ ਕਹਾਂ। ਸੋ ਬੈਟਰ ਆ ਸਾਨੂੰ ਇੱਥੇ ਹੀ ਸਰਟੀਫਿਕੇਟ ਮਿਲ ਗਿਆ ਤੇ ਨਾ ਸਾਨੂੰ ਜਾਣ ਦੀ ਲੋੜ।
ਨਹੀਂ, ਪਰ ਹੁਣ ਕਚਹਿਰੀਆਂ 'ਚ ਇੰਨਾ ਖੱਜਲ ਨਹੀਂ ਹੋਣਾ ਪੈਂਦਾ ਗਾ, ਜਲਦੀ ਹੋ ਜਾਂਦੇ ਨੇ ਕੰਮ।
ਨਹੀਂ, ਬਿਲਕੁਲ ਹਾਂਜੀ, ਪਰ ਫਿਰ ਵੀ ਇੰਨ- ਇੰਨੇ ਕੁ ਟਾਈਮ ਤਾਂ ਲੱਗ ਗਿਆ ਨਾ, ਦੋ ਤਿੰਨ ਘੰਟੇ ਤਾਂ ਕਿਤੇ ਨਹੀਂ ਕੰਮ ਹੁੰਦਾ ਜੀ। ਸੋ ਇਸ ਕਰਕੇ ਹਾਂਜੀ, ਨਹੀਂ, ਦੋ ਘੰਟੇ ਵੀ ਮੈਂ ਕਹਿੰਦਾ ਬਹੁਤ ਜ਼ਿਆਦਾ ਕਹਿ ਦਿੱਤੇ।
ਹਾਂ, ਇੱਥੇ ਦੋ ਘੰਟੇ ਵੀ ਲੱਗੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਅ, ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਸਾਡੇ ਪਿੰਡ ਸਿੰਘਾਂ ਵਾਲੇ ਵਿਖੇ ਅਸੀਂ ਕੈਂਪ ਲਗਾਇਆ ਹੈਗਾ ਔਰ ਇੱਥੇ ਅੱਜ ਸਾਡੇ ਮੋਗੇ ਦਾ ਹੀ ਇੱਕ ਕਪਲ ਜਿਹੜਾ ਹੈਗਾ, ਨਿਊਲੀ ਮੈਰਿਡ ਕਪਲ ਹੈ, ਇਹਨਾਂ ਦੇ ਆਨੰਦ ਕਾਰਜ ਹੋਏ ਆ ਔਰ ਰਜਿਸਟ੍ਰੇਸ਼ਨ ਹੋਈ ਹੈ, ਕਿਉਂਕਿ ਅ, ਤਿੰਨ ਤਿੰਨ ਚਾਰ ਚਾਰ ਮਹੀਨੇ ਲੱਗ ਜਾਂਦੇ ਆ ਮੈਰਿਜ ਕਰਵਾਉਣ ਅ, ਤੋਂ ਬਾਅਦ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ। ਸੋ ਅੱਜ ਇਹਨਾਂ ਦੀ ਇੰਸਟੈਂਟਲੀ ਜਿਹੜੀ ਰਜਿਸਟ੍ਰੇਸ਼ਨ ਹੋਈ ਹੈ ਮੈਰਿਜ ਦੀ, ਸੋ ਕੰਗ੍ਰੈਚੁਲੇਸ਼ਨਸ ਇਹਨਾਂ ਨੂੰ, ਇਹਨਾਂ ਦੇ ਦੋਨਾਂ ਪਰਿਵਾਰਾਂ ਨੂੰ ਔਰ ਸਾਰੀ ਫੈਮਿਲੀ ਨੂੰ, ਔਰ ਹਮੇਸ਼ਾ ਸੁਖੀ ਰਵੇ ਇਹ ਕਪਲ। ਔਰ ਅ, ਇਹ ਇੱਕ ਸਭ ਨੂੰ ਸੁਪਨਾ ਹੀ ਲੱਗ ਰਿਹਾ, ਕਿਉਂਕਿ ਬਜ਼ੁਰਗਾਂ ਦੇ ਨਾਲ ਬੀਬੀਆਂ ਨਾਲ ਗੱਲ ਕੀਤੀ, ਉਹ ਵੀ ਬੜੀਆਂ ਖੁਸ਼ ਆ, ਉਹਨਾਂ ਨੂੰ ਵੀ ਇੱਕ ਸੁਪਨਾ ਹੀ ਲੱਗ ਰਿਹਾ ਕਿ ਸਾਡੇ ਪਿੰਡ ਆ ਕੇ ਜਿਹੜੇ ਸਾਡੇ ਕੰਮ ਹੋ ਰਹੇ ਆ। ਸੋ ਮਾਨ ਸ- ਅ, ਭਗਵੰਤ ਮਾਨ ਸਾਹਿਬ ਅ, ਦਾ ਬਹੁਤ ਬਹੁਤ ਧੰਨਵਾਦ, ਮੁੱਖ ਮੰਤਰੀ ਪੰਜਾਬ, ਅਸੀਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬੀਆਂ ਲਈ, ਸਾਡੇ ਲਈ ਇਹ ਸੁਵਿਧਾ ਦਿੱਤੀ ਹੈ। ਸੋ ਬਹੁਤ ਬਹੁਤ thank you.
ਖੁਸ਼ੀ ਹੋਈ ਹੈ ਸਾਨੂੰ ਕਿ ਸਰਕਾਰ ਨੇ ਜੋ ਉਪਰਾਲਾ ਕੀਤਾ ਕਿ ਸਾਨੂੰ ਮੈਰਿਜ ਤੋਂ ਬਾਅਦ ਨਾਲ ਦੀ ਨਾਲ ਹੀ ਸਰਟੀਫਿਕੇਟ ਮਿਲ ਗਿਆ। ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਹਾਂ ਕਿ D S D C M L A ਸਾਹਿਬ ਸਾਰੇ ਆਏ ਹੋਏ, ਉਹਨਾਂ ਦੇ ਨਾਲ ਸਾਨੂੰ ਇਹ ਮੌਕਾ ਮਿਲਿਆ।
ਅ, ਕੀ ਕਹੋਗੇ ਸਰਕਾਰ ਦੇ ਇਸ ਉਪਰਾਲੇ ਨੂੰ?
ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ ਕਿ ਬਹੁਤ ਵਧੀਆ ਸੋਚ ਹੈ ਉਹਨਾਂ ਦੀ ਕਿ ਨਾਲ ਦੀ ਨਾਲ ਹੀ ਸਾਰਾ ਕੁਛ ਹੋ।
ਅ, ਕਿੰਨਾ ਕੁ ਟਾਈਮ ਲੱਗ ਜਾਂਦਾ ਵੈਸੇ ਜਦੋਂ ਮੈਰਿਜ ਤੋਂ ਬਾਅਦ ਆਪਾਂ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ?
ਅਰਾਊਂਡ ਥ੍ਰੀ ਟੂ ਫੋਰ ਮੰਥਸ ਲੱਗ ਜਾਂਦੇ ਨੇ, ਬੜੇ ਕਿ ਸਾਨੂੰ ਨਾਲ ਦੀ ਨਾਲ ਕੁਛ ਘੰਟਿਆਂ ਦੇ ਵਿੱਚ ਹੀ।
ਅ, ਜਿੱਥੇ ਤਿੰਨ ਤੋਂ ਚਾਰ ਮਹੀਨੇ ਲੱਗਦੇ ਨੇ, ਉੱਥੇ ਮੇਰਾ ਖਿਆਲ ਹੈ ਤੁਹਾਨੂੰ ਅੱਜ ਤਿੰਨ ਤੋਂ ਚਾਰ ਘੰਟੇ ਵੀ ਨਹੀਂ ਲੱਗੇ।
ਹਾਂਜੀ, ਇਸ ਤੋਂ ਵੀ ਘੱਟ ਲੱਗੇ ਆ ਤੇ ਸਾਨੂੰ ਮਿਲ ਗਿਆ ਨਾਲ ਦੀ ਨਾਲ।